ਹਾਂਜੀ ਵੀਰੇ, ਕੀ ਹਾਲ ਚਾਲ ਆ ਜੀ? ਸਾਰੇ ਠੀਕ ਹੋ ਜੀ? ਅੱਜ ਯਾਰ ਉਸੇ ਮੁੱਦੇ ਤੇ ਸਪੈਸ਼ਲ ਵੀਡੀਓ ਬਣਾਉਣ ਲੱਗਿਆ ਜਿਹਦੀ ਮੰਗ ਆ ਤੇ ਜਿਹਦੇ ਕਰਕੇ ਆਪਾਂ ਪੇਜ ਬਣਾਇਆ ਸੀਗਾ। ਤੇ ਮੈਨੂੰ ਯਾਰਾਂ ਦੋਸਤਾਂ ਦੇ ਬਹੁਤ ਮੈਸੇਜ ਵੀ ਆਉਂਦੇ ਨੇ ਵੀ ਯਾਰ ਆਪਣੇ ਵਾਲੇ ਮੁੱਦੇ ਤੇ ਵੀਡੀਓ ਪਾਇਆ ਕਰ, ਦੋ ਵੀਡੀਓ ਛੱਡ ਕੇ ਤੀਜੀ ਆਪਣੇ ਵਾਲੇ ਮੁੱਦੇ ਤੇ ਪਾਇਆ ਕਰ। ਕਿਹੜੇ ਮੁੱਦੇ ਤੇ? ਖਸਖਸ ਦੀ ਖੇਤੀ ਤੇ, ਜਾਂ ਐਨ ਡੀ ਪੀ ਐਸ act ਦੇ ਵਿੱਚ ਸੋਧ, ਜਾਂ ਸੌ ਸੌ ਪੰਜਾਹ ਪੰਜਾਹ ਬੂਟੇ ਲਾਉਣ ਦੀ ਮਨਜ਼ੂਰੀ ਮਿਲੇ ਸਭ ਨੂੰ। ਇਸ ਟਾਈਮ ਜੇ ਮੁੱਦਾ ਪਾਣੀ ਦਾ ਤਾਂ ਦੋਸਤੋ ਇਸ ਟਾਈਮ ਮੁੱਦਾ ਖਸਖਸ ਦੀ ਖੇਤੀ ਦਾ ਵੀ ਉੱਡੇ ਵੱਡਾ ਗਾ। ਜੇ ਜਵਾਨੀ ਬਚੀ ਨਹੀਂ ਤਾਂ ਪਾਣੀ ਪੀਊ ਕੌਣ? ਸਮਝ ਗਏ? ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਖਾੜਕੂਵਾਦ ਵੇਲੇ ਕਈ ਕਈ ਸਾਲ ਜੰਨਾਂ ਨਹੀਂ ਸੀ ਚੜ੍ਹੀਆਂ, ਮਾਹੌਲ ਉਹੀ ਹੋ ਜਾਣਾ ਜੇ ਆਪਾਂ ਇਸ ਮੁੱਦੇ ਵੱਲ ਨੂੰ ਨਾ ਝਾਕੇ। ਕਾਰਨ ਕੀ ਆ ਦੋਸਤੋ? ਜੀਭ ਵਾਲੀਆਂ ਗੋਲੀਆਂ ਖਾ ਖਾ ਕੇ ਮੁੰਡੇ ਨਮਰਦ ਹੋਈ ਜਾਂਦੇ ਨੇ, ਕਿਸੇ ਦਾ ਲੀਵਰ ਉੜੀ ਜਾਂਦਾ, ਕਿਸੇ ਨੂੰ ਕੁਛ ਹੋਈ ਜਾਂਦਾ, ਗਲੀ ਗਲੀ ਚੋਂ ਚਿੱਟਾ ਮਿਲਦਾ। ਜਿਹੜੇ ਮੁੱਦੇ 'ਤੇ ਇਹਨਾਂ ਨੇ ਸਰਕਾਰ ਬਣਾਈ ਤੀ, ਉਹ ਮੁੱਦਾ ਉੱਦਾਂ ਦੀ ਉੱਦਾਂ ਕਲਪਦਾ, ਚਿੱਟੇ ਦਾ ਮੁੱਦਾ। ਅੱਗੇ ਤਾਂ ਚਿੱਟਾ ਚਲੋ ਮਾੜਾ ਮੋਟਾ ਦੂਰੋਂ ਮਿਲਦਾ ਸੀ, ਹੁਣ ਤਾਂ ਹਰੇਕ ਪਿੰਡ ਦੇ ਵਿੱਚ ਗਲੀ ਗਲੀ 'ਚ ਮਿਲਦਾ ਚਿੱਟਾ। ਹਾਲੇ ਪੋਸਤ ਨੂੰ ਤਾਂ ਕੀ ਕਹਿੰਦੇ ਨੇ ਉਡੀਕਣਾ ਪੈਂਦਾ, ਕਈ ਕਈ ਦਿਨ ਪੋਸਤ ਵਾਲੇ ਨਹੀਂ ਰਾਹ ਦਿੰਦੇ, ਨਾ ਅਫੀਮ ਵਾਲੇ ਦਿੰਦੇ ਨੇ, ਪਰ ਚਿੱਟਾ ਚਿੱਟਾ ਕਹਿੰਦੇ ਜਾਂ ਮਰਜ਼ੀ ਲੈ ਜਾਓ, ਐਂ ਮਿਲਦਾ ਗਾ ਜਿਵੇਂ ਨਾ ਸੁਸਾਇਟੀ ਦੇ ਵਿੱਚੋਂ ਯੂਰੀਆ ਉਹ ਮਿਲਦਾ ਹੁੰਦਾ, ਉਹ ਹਾਲੇ ਉਹ ਯੂਰੀਆ ਤੇ ਆਪਣੇ ਡਾਈ ਵੀ ਔਖੇ ਮਿਲਦੇ ਨੇ, ਚਿੱਟਾ ਤਾਂ ਆਰਾਮ ਨਾਲੇ ਮਿਲਦਾ ਹਰੇਕ ਥਾਂ। ਜਿਹੜੇ ਮਰਜ਼ੀ ਪਿੰਡ ਜਾ ਕੇ ਪੁੱਛ ਲਓ, ਆਹੀ ਹਾਲ ਨੇ। ਲੋਕਾਂ ਨੇ ਬਥੇਰੀਆਂ ਕਮੇਟੀਆਂ ਬਣਾ ਬਣਾ ਦੇਖ ਲਈਆਂ, ਲੋਕਾਂ ਨੇ ਬਥੇਰੇ ਕਲੱਬ ਬਣਾ ਬਣਾ ਦੇਖ ਲਏ, ਪੰਚਾਇਤਾਂ ਨੇ ਜ਼ੋਰ ਲਾ ਲਿਆ, ਪਰ ਨਾ, ਕਿਉਂਕਿ ਮੁੱਦਾ ਹੀ ਵੱਡਾ, ਇਹਦੇ ਲਈ ਆਪਾਂ ਨੂੰ ਇਕੱਠਾ ਸਾਰਿਆਂ ਨੂੰ ਹੋਣਾ ਪੈਣਾ। ਕਾਰਨ ਕੀ ਆ ਦੋਸਤੋ? ਇਹਦਾ ਮਾਫੀਆ ਵੱਡੇ ਪੱਧਰ ਦਾ ਗਾ ਦੋਸਤੋ। ਉਹ ਕਿੱਥੇ ਆਪਾਂ ਨੂੰ ਚਾਹੁੰਦੇ ਨੇ ਵੀ ਇਹਨਾਂ ਨੇ ਬਲੱਡ ਪ੍ਰੈਸ਼ਰ ਠੀਕ ਹੋ ਜਾਣ, ਇਹਨਾਂ ਦੇ ਕੋਲੈਸਟਰੋਲ ਠੀਕ ਹੋ ਜਾਣ, ਉਹ ਨਹੀਂ ਚਾਹੁੰਦੇ ਹੈਗੇ ਦੋਸਤੋ। ਉਹਨਾਂ ਦੇ ਹਸਪੀਟਲ ਬੰਦ ਹੋ ਜਾਣਗੇ। ਯਾਰ ਉਹ ਸੇਵਾ ਲਈ ਥੋੜ੍ਹਾ ਖੋਲ੍ਹੇ ਨੇ ਹਸਪੀਟਲ ਉਹਨਾਂ ਨੇ, ਉਹਨਾਂ ਨੇ ਤਾਂ ਆਪਣੇ ਇਹਦੇ ਲਈ ਖੋਲ੍ਹੇ ਨੇ, ਮਾਰਕੀਟਿੰਗ ਅਗਲੇ ਦੀ, ਕਮਰਸ਼ੀਅਲ ਹੋਏ ਪਿਆ ਕੰਮ ਸਾਰਾ। ਤਾਂ ਕਹਿੰਦਾ ਦੋਸਤੋ ਵੀ ਭਗਵੰਤ ਮਾਨ ਜੀ ਸੀ ਐਮ ਸਾਹਿਬ ਆਪਾਂ ਨੂੰ ਪਹਿਲਾਂ ਇਹ ਕਹਿੰਦੇ ਹੁੰਦੇ ਸੀਗੇ, ਜਦੋਂ ਇੱਥੇ ਮਲੇਰਕੋਟਲੇ ਆਉਂਦੇ ਸੀ ਸਾਡੇ ਸਪੈਸ਼ਲ, ਇਹਨੇ ਕਈ ਵਾਰ ਕਿਹਾ, ਕਹਿੰਦਾ ਯਾਰ ਮੈਂ ਇਹ ਮੁੱਦਾ ਪਹਿਲ ਦੇ ਆਧਾਰ 'ਤੇ ਹੱਲ ਕਰੂੰਗਾ। ਕਹਿੰਦਾ ਮੈਂ ਪਿੰਡਾਂ 'ਚ ਵੀ ਗਿਆ ਵਿਆ, ਕਹਿੰਦਾ ਮੈਨੂੰ ਪਤਾ ਪਿੰਡਾਂ ਦੇ ਵਿੱਚ ਵੀ ਕਿਵੇਂ ਭੁੱਕੀ ਖਾ ਕੇ ਜਾਂ ਪੋਸਤ ਖਾ ਕੇ ਲੋਕੀ ਕੰਮ ਕਰਦੇ ਨੇ। ਜੇ ਪੰਜਾਹ ਰੁਪਏ ਦੀ ਖਾਂਦੇ ਨੇ ਤਾਂ ਸ਼ਾਮ ਨੂੰ ਪੰਜ ਸੌ ਦਾ ਕੰਮ ਕਰਦੇ ਨੇ। ਹੁਣ ਬਾਕੀ ਗੱਲਾਂ ਬਾਅਦ 'ਚ ਕਰਾਂਗੇ। ਆ ਇੱਕ ਪੱਡਾ ਸਾਹਿਬ ਨੇ ਨਾ ਉੱਧਰ ਉਹਨਾਂ ਦਾ ਜਿਹੜਾ ਰੇਡੀਓ ਚੱਲਦਾ ਗਾ, ਉਹਦੇ ਵਿੱਚ ਤਹਿ ਲਾਤੀ। ਪਹਿਲਾਂ ਵੀਡੀਓ ਦੇਖੋ, ਫਿਰ ਗੱਲ ਕਰਾਂਗੇ। ਬਹਿ ਜਾ ਬਹਿ ਜਾ ਕਰਾ ਦੀ ਪੱਡਾ ਸਾਹਿਬ, ਵੀਡੀਓ ਦੇਖੋ ਪਹਿਲਾਂ।
ਹਾਂ ਦੇਖੋ, ਕਈ ਵਾਰੀ ਕਿਤਾਬਾਂ ਪੜ੍ਹੀ ਦੀਆਂ, ਸਿਆਣੇ ਬੰਦਿਆਂ ਕੋਲ ਬੈਠੀ ਦਾ, ਉਹ ਕਹਿੰਦੇ ਜਿਹੜਾ ਬੰਦਾ ਕਿਤੇ ਮਾਲ ਪੱਤਾ ਖਾ ਲੈਂਦਾ ਉਹਦੀ ਘਰੇ ਬਹੁਤ ਇੱਜ਼ਤ ਹੈ। ਇਹ ਪਤਾ ਨਹੀਂ ਕੀ ਕੀ ਕਹਾਣਾ ਹੈ ਵੀ ਪਤਨੀ ਬਹੁਤ ਇੱਜ਼ਤ ਕਰਦੀ ਆ, ਛੱਤੀ ਪ੍ਰਕਾਰ ਦਾ ਭੋਜਨ ਛਕਾਉਂਦੀ ਹੈ, ਉੱਡੀ ਫਿਰਦੀ ਆ, ਬੜਾ ਪਿਆਰ ਕਰਦੀ ਹੈ, ਨਾਲੇ ਬਾਹਰ ਰੋਟੀ ਫੜਾਉਂਦੀ ਆ ਵੀ ਆਹ ਲਓ ਜੀ ਕੰਮ ਤੇ ਚੱਲੇ ਹੋ, ਤੇ ਨਾਲੇ ਇੱਕ ਪੋਲੀ ਦੇਣੀ ਬਾਂਹ ਤੇ ਚੁੰਡੀ ਵੱਢ ਕੇ ਕਹਿੰਦੀ ਜੀ ਛੇਤੀ ਆ ਜਾਓ ਅੱਜ ਘਰੇ। ਇਹ ਪਤਾ ਨਹੀਂ ਕਿਉਂ ਇਸ ਤਰ੍ਹਾਂ ਹੈਗਾ ਡੋਡੇ ਫੀਮ ਜਿਹੜੇ।
ਪੱਡਾ ਸਾਹਿਬ ਹੁਣ ਕਹਿੰਦੇ ਜੀ ਸ਼ਰਾਬ ਪੀ ਕੇ ਪੈ ਜਾਣਾ ਲੰਮਾ ਹਨਾ।
ਹੂੰ।
ਉਹ ਡਿੱਗਾ, ਉਹ ਵੀ ਜਨਾਨੀ ਨੇ ਬੂਟ ਬਾਟ ਲੋ ਕੇ ਉਹਨੂੰ ਕਹਿਣਾ ਵੀ ਚੱਲ ਸਿੱਧਾ ਹੋ ਕੇ ਪੈ ਜਾ, ਕੋਈ ਘਰ ਬਾਹਰ ਨਾ ਆ ਜੇ। ਤੇ ਹੁਣ ਜਿਹਨੇ ਤੇ ਸਵੇਰ ਦੇ ਖਾਦੇ ਹੋਏ ਡੋਡੇ, ਉਹਨੇ ਤੁਹਾਨੂੰ ਪਤਾ ਹੈ ਜਨਾਨੀ ਵੀ ਖੁਸ਼ ਤੇ ਘਰ ਵੀ ਨਹੀਂ ਕੋਈ ਲੜਾਈ, ਤੇ ਅਗਲਾ ਸਵੇਰੇ ਵੀ ਉੱਠਣਾ ਖੁਸ਼ ਬੰਦਿਆਂ ਨੇ, ਤੇ ਨਿਆਣੇ ਵੀ ਐਨ ਫਿਰ ਤੁਹਾਨੂੰ ਪਤਾ ਐਨ ਉਹ ਸਾਲ ਸਾਲ ਦੀ ਭੱਜੇ ਫਿਰਦੇ ਸੀ ਪੂਰੇ ਐਨ।
ਹੂੰ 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 ਨਹੀਂ ਹੈ, ਫਰਕ ਹੈ।
ਕਰੀ ਹਾਂਜੀ।
ਸੋ ਇਹ ਕਾਰਨ ਹੈ। ਫਿਰ ਮੈਂ ਲਾਲਾ ਸਾਹਿਬ, ਮੈਂ ਕਈ ਵਾਰੀ ਨਾ ਸੋਚੀ ਪੈ ਜਾਂਦਾ, ਪਿਛਲੇ ਡੇਢ ਕੁ ਸਾਲ ਤੋਂ ਮੇਰੇ ਦਿਮਾਗ 'ਚ ਬੜੀ ਕੰਮ ਗੱਲ ਘੁੰਮ ਰਹੀ ਹੈ ਵੀ ਕੀ ਕਾਰਨ ਹੈ ਵੀ ਜਿਹੜਾ ਬੰਦਾ ਬੰਦਾ ਕੋਈ ਫੀਮ ਦਾ ਡੋਡੇ ਦਾ ਨ- ਸੇਵਨ ਕਰਦਾ ਹੋਵੇ, ਉਹਦੀ ਪਤਨੀ ਬਹੁਤ ਪਿਆਰ ਕਰਦੀ ਹੈ ਮਰਦ ਨੂੰ। ਹਾਂ, ਦੇਖੋ ਕਈ ਵਾਰੀ ਕਿਤਾਬ।
ਹਾਂਜੀ ਵੀਰੇ, ਦੇਖ ਲਈ ਵੀਡੀਓ ਪੱਡਾ ਸਾਹਿਬ ਦੀ ਯਾਰ, ਬਹਿ ਬਹਿ ਕਰਾਈ ਪਈ ਆ ਕਿ ਨਹੀਂ? ਮੈਂ ਕਹਿੰਦਾ ਇਦਾਂ ਹੀ ਆ, ਬਿਲਕੁਲ ਸੱਚ ਕਿਹਾ ਜੋ ਉਹਨਾਂ ਬਾਈ ਜੀ ਨੇ ਵੀਡੀਓ 'ਚ ਕਿਹਾ ਨਾ, ਜਮਾਂ ਸੱਚ ਕਿਹਾ, ਇੱਕ ਵੀ ਗੱਲ ਝੂਠ ਨਹੀਂ ਹੈਗੀ। ਦਾਰੂ ਵਾਲਾ ਤਾਂ ਕਹਿੰਦੇ ਨੇ ਜਿਵੇਂ ਜੁੱਤੀਆਂ ਖਾਂਦਾ ਹਾਲੇ, ਪੋਸਤ ਵਾਲਾ ਪੋਸਤ ਵਾਲੇ ਦੀ ਕਿੰਨੀ ਇੱਜ਼ਤ ਮਾਣ ਸਤਿਕਾਰ ਆਉਂਦਾ ਫੀਮ ਖਾਣ ਵਾਲੇ ਬੰਦੇ ਦਾ। ਮੈਂ ਇਹ ਨਹੀਂ ਕਹਿੰਦਾ ਯਾਰ ਤੁਸੀਂ ਖਾਓ, ਮੈਂ ਤਾਂ ਇਹ ਕਹਿਣਾ ਵੀ ਕਮ ਸੇ ਕਮ ਇੱਕ ਅਲਟਰਨੇਟ ਤਾਂ ਮਿਲ ਜੂਗਾ ਚਿੱਟੇ ਵਾਲਿਆਂ ਨੂੰ, ਜੇ ਇਹਨੂੰ ਕਾਨੂੰਨ ਤੌਰ ਤੇ ਕਿਸੇ ਤਰੀਕੇ ਨਾਲ ਇਹਨੂੰ ਲਾਗੂ ਕੀਤਾ ਜਾਵੇ, ਖਸਖਸ ਦੀ ਖੇਤੀ ਲਾਗੂ ਕੀਤਾ ਜਾਵੇ, ਨਾ ਵੀ ਕੀਤੀ ਜਾਵੇ ਖਸਖਸ ਦੀ ਖੇਤੀ ਲਾਗੂ, ਤਾਂ ਕਮ ਸੇ ਕਮ ਕੋਈ ਵੀਹ ਪੰਜਾਹ ਸੌ ਬੂਟੇ ਲਾਉਣ ਦੀ ਹੈ ਮਨਜ਼ੂਰੀ ਮਿਲ ਜਾਵੇ ਘਰੇ। ਜਿਹੜੇ ਜਿਹੜੇ ਖਾਂਦੇ ਨੇ ਉਹੀ ਲਾਉਣਗੇ, ਪਿਆਸਾ ਹੀ ਖੂਹ ਤੱਕ ਜਾਂਦਾ, ਖੂਹ ਤਾਂ ਨਹੀਂ ਪਿਆਸੇ ਕੋਲ ਆਉਂਦਾ। ਮੈਂ ਇਹ ਨਹੀਂ ਕਹਿੰਦਾ ਤੁਸੀਂ ਖਾਣ ਲੱਗ ਜਾਓ ਦੋਸਤ ਇਹਨੂੰ, ਨੋ, ਮੈਂ ਇਹ ਕਹਿਣਾ ਵੀ ਇਹਦੇ ਨਾਲ ਬਹੁਤ ਜਵਾਨੀਆਂ ਬਚ ਰਹਿਣਗੀਆਂ, ਬਹੁਤ ਮੁੰਡੇ ਬਚ ਰਹਿਣਗੇ, ਕਿਉਂਕਿ ਜਿਹੜਾ ਇਹਦਾ ਆਲਟਰਨੇਟ ਦਿੱਤਾ ਵਿਆ ਜੀਭ ਵਾਲੀ ਗੋਲੀ, ਜਿਹਨੂੰ ਐਡਨੋਕ ਕਹਿੰਦੇ ਨੇ, ਉਹ ਤਾਂ ਯਾਰ ਬਹੁਤ ਘਾਤਕ ਗੋਲੀ ਆ। ਪਰ ਕੀ ਆ ਯਾਰ, ਇਹਨਾਂ ਨੇ ਉਹਦੇ ਪਿੱਛੋਂ ਨਿਆ ਸ਼ੋਰੀ ਵਿਚਾਰੀ ਆਪਦੀ ਬਲੀ ਦੇ ਗਈ, ਖਰੜ ਵਾਲੀ ਕੁੜੀ ਉਹ ਜਿਹੜੀ ਡਾਕਟਰ ਸੀਗੀ, ਉਹਦਾ ਬਲੀਦਾਨ ਵਾਂਝਾ ਨਾ ਜਾਵੇ ਯਾਰ। ਇਸ ਮੁੱਦੇ ਤੇ ਡਾਕਟਰ ਰਣਜੀਤ ਸਿੰਘ ਤੇ ਇਨਸਾਫ ਟੀਮ ਵਾਲਾ ਜੱਗਾ ਵੀਰ ਤੇ ਖਸਖਸ ਖੇਤੀ ਵਾਲਾ ਵਿੱਕੀ ਵੀਰ, ਕਿੰਨੇ ਜਾਣੇ ਲੱਗੇ ਹੋਏ ਨੇ ਯਾਰ, ਉਹਨਾਂ ਦਾ ਸਾਥ ਦਈਏ। ਤੇ ਜਿਹੜੀਆਂ ਆਉਣ ਵਾਲੀਆਂ ਚੋਣਾਂ ਨੇ ਸਤਾਈ ਦੇ ਵਿੱਚ, ਉਹਦੇ ਵਿੱਚ ਇੱਕ ਵੱਡੀ ਧਿਰ ਬਣ ਕੇ ਖੜੀਏ। ਤੇ ਜਿਵੇਂ ਮੈਂ ਗੱਲ ਕੀਤੀ ਹੈ ਵੀ ਦਾਰੂ ਵਾਲਾ ਤਾਂ ਹਾਲੇ ਜੁੱਤੀਆਂ ਖਾ ਸਕਦਾ, ਪੋਸਤ ਵਾਲਾ ਤਾਂ ਇੱਜ਼ਤ ਮਾਣ ਹੁੰਦਾ। ਆਹ ਇੱਕ ਹੋਰ ਵੀਡੀਓ ਦੇਖੋ ਵੀ ਕੀ ਦੁਆ ਦਾਰੂ ਤੇ ਪੋਸਤ ਦੇ ਵਿੱਚ ਕੀ ਅੰਤਰ ਆ, ਵੀਡੀਓ ਦੇਖੋ ਬਾਈ।
ਪੋਸਤ ਮੰਗੇ ਰਿਓੜੀਆਂ ਤੇ ਫੀਮ ਮੰਗਦੀ ਘੀ, ਦਾਰੂ ਮੰਗੇ ਜੁੱਤੀਆਂ ਤੇ ਸੋਚ ਸਮਝ ਕੇ ਪੀਓ ਸੱਜਣਾ, ਸੋਚ ਸਮਝ ਕੇ ਪੀ। ਪੋਸਤ।
ਹਾਂਜੀ ਵੀਰੇ, ਦੇਖ ਲਈ ਵੀਡੀਓ। ਬਾ ਆਪਣੇ ਬਾਬਾ ਜੀ ਨੇ ਸਹੀ ਕਿਹਾ ਵੀ ਦਾਰੂ ਪੀ ਕੇ ਤਾਂ ਹਲੇ ਜੁੱਤੀਆਂ ਪੈ ਸਕਦੀਆਂ ਨੇ, ਪਰ ਜਿਹੜਾ ਪੋਸਤ ਖਾਣ ਵਾਲਾ ਬੰਦਾ ਉਹ ਸਾਊ ਬਣ ਕੇ ਹੀ ਰਹੂਗਾ ਤੇ ਵਧੀਆ ਕੰਮ ਕਰੂਗਾ। ਜੇ ਸੌ ਪੰਜਾਹ ਦੀ ਖਾਊ ਤਾਂ ਸ਼ਾਮ ਨੂੰ ਹਜ਼ਾਰ ਪੰਜ ਸੌ ਦਾ ਕੰਮ ਕਰੂਗਾ। ਮੈਂ ਤੁਹਾਨੂੰ ਸਾਰਿਆਂ ਇਹ ਨਹੀਂ ਕਹਿੰਦਾ ਵੀ ਜਿਹੜੇ ਨਹੀਂ ਖਾਂਦੇ ਯਾਰ ਵੀ ਤੁਸੀਂ ਖਾਵੋ, ਤੁਸੀਂ ਨਾ ਖਾਓ ਵੀਰੇ। ਹੈ ਤਾਂ ਚਲੋ ਮੈਂ ਮੰਨਦਾ ਇਹ ਵੀ ਨਸ਼ਾ ਹੀ ਆ, ਪਰ ਆਫਟਰ ਆਲ ਇਹ ਔਰਗੈਨਿਕ ਤਾਂ ਹੈਗਾ ਨਾ।
ਇਹ ਨੈਚੁਰਲ ਤਾਂ ਹੈਗਾ ਨਾ, ਸਿੰਥੈਟਿਕ ਨਹੀਂ ਨਾ ਹੈਗਾ। ਹੁਣ ਤਾਂ ਜਿਵੇਂ ਕਹਿੰਦੇ ਨੇ ਵੀ ਪਿੰਡਾਂ ਦੇ ਵਿੱਚ ਹੱਟੀਆਂ ਵਾਂਗ ਵਿਕਦਾ ਗਾ ਚਿੱਟਾ ਯਾਰ। ਅਸੀਂ ਜਿਹੜੇ ਮਾੜਾ ਮੋਟਾ ਪੋਸਤ ਖਾਣ ਵਾਲੇ ਆ ਜਾਂ ਫੀਮ ਖਾਣ ਵਾਲੇ ਆ, ਸਾਨੂੰ ਤਾਂ ਉਡੀਕਣਾ ਪੈ ਜਾਂਦਾ ਕਈ ਕਈ ਦਿਨ, ਕਹਿੰਦਾ ਹਾਲੇ ਨਹੀਂ ਮਿਲਣੀ ਆਇਆ ਉਹ ਆ। ਚਿੱਟੇ ਵਾਲੇ ਤਾਂ ਐਂ ਕਹਿੰਦੇ ਨੇ ਵੀ ਆ ਜਾ, ਆ ਜਾ। ਤੇ ਮੁੰਡੇ ਕਰਨ ਵੀ ਕੀ ਯਾਰ, ਜਿਹੜੇ ਵਿਚਾਰੇ ਲਾਗੇ 'ਚ ਫਸ ਗਏ, ਉਹਨਾਂ ਦਾ ਕੋਈ ਕਸੂਰ ਨਹੀਂ, ਉਹ ਤਾਂ ਫਸੇ ਪਏ ਨੇ ਯਾਰ। ਉਹਨਾਂ ਨੂੰ ਕੱਢਣਾ ਕਿਵੇਂ, ਉਹ ਆਪਣੀ ਆਪਣੀ ਜ਼ਿੰਮੇਵਾਰੀ ਹੈ ਸਮਾਜ ਦੀ ਵੀ ਉਹਨਾਂ ਨੂੰ ਕੋਈ ਅਲਟਰਨੇਟ ਪ੍ਰੋਪਰ ਦਈਏ, ਕਿਉਂਕਿ ਜੀਭ ਵਾਲੀਆਂ ਗੋਲੀਆਂ ਦਾ ਵੀ ਬੁਰਾ ਹਾਲ ਆ। ਜੇਲ੍ਹ ਦੇ ਵਿੱਚ ਜੀਭ ਵਾਲੀਆਂ ਗੋਲੀਆਂ ਸੁੰਘਦੇ ਨੇ ਯਾਰ, ਨੱਕ ਰਾਹੀਂ ਲਾਉਂਦੇ ਨੇ, ਕਈ ਤਾਂ ਟੀਕਾ ਵੀ ਲਾਉਂਦੇ ਨੇ ਉਹਦਾ। ਜਿਹੜਾ ਜੀਭ ਵਾਲੀ ਰੈਗੂਲਰ ਗੋਲੀ ਖਾਂਦਾ, ਵੱਡੀ ਗੋਲੀ ਤਿੰਨ ਦਿਹਾੜੀ ਦੀਆਂ ਖਾਂਦਾ, ਉਹਦੀ ਜ਼ਿੰਦਗੀ ਦਸ ਬਾਰਾਂ ਕੁ ਸਾਲ ਆ। ਇਹਦੇ ਪਿੱਛੇ ਨੇਹਾ ਸ਼ੋਰੀ ਨੇ ਆਪਦੀ ਬਲੀ ਦਿੱਤੀ ਆ। ਸੋ ਦੋਸਤੋ, ਆਹ ਇੱਕ ਕੋਈ ਵੀਡੀਓ ਹੋਰ ਤੁਹਾਨੂੰ ਦਿਖਾਉਣਾ ਜਿਸ ਬਾਬਾ ਜੀ ਕਹਿ ਰਹੇ ਨੇ ਵੀ ਮੈਂ ਪਿਛਲੇ ਪੰਜਾਹ ਸਾਲ ਦਾ ਖਾਂਦਾ, ਮੈਂ ਘੋੜੇ ਵਰਗਾ ਪਿਆ ਆ। ਪਹਿਲਾਂ ਉਹ ਵੀਡੀਓ ਦੇਖ ਕੇ ਫੇਰ ਗੱਲ ਕਰਦੇ ਆ।
ਹਾਂ, ਸਾਡੇ ਠੇਕੇ ਹੁੰਦੇ ਤੇ ਬਹੁਤ ਵਧੀਆ। ਪਹਿਲਾਂ ਅਸੀਂ ਬਹੁਤ ਵਧੀਆ ਆਪਦੇ ਦੁਕਾਨਾਂ ਵਾਂਗੂ ਲਾਉਂਦੇ ਤੇ। ਮੈਨੂੰ ਲੱਗਦਾ ਪੰਜਾਹ ਸੱਠ ਸਾਲ ਹੋ ਗਏ ਬੰਦੇ ਕਰਤੀ ਹੁਣ। ਮੈਨੂੰ ਤਾਂ ਸੱਠ ਸਾਲ ਹੋ ਗਏ ਜੀ ਖਾਂਦੇ ਨੂੰ। ਹਾਂ, ਸਾਡੇ ਠੇਕੇ।
ਹਾਂਜੀ ਵੀਰੇ, ਦੇਖ ਲਈ ਵੀਡੀਓ। ਬਾਬਾ ਜੀ ਇਹ ਕਹਿ ਰਹੇ ਨੇ ਵੀ ਮੈਂ ਤਾਂ ਇੰਨੇ ਟਾਈਮ ਦਾ ਖਾਂਦਾ, ਵੀ ਵਧੀਆ ਕੰਮ ਵੀ ਕਰਦਾ, ਤੇ ਪਰ ਹੁਣ ਕੀ ਕਰੀਏ, ਕਹਿੰਦਾ ਹੁਣ ਬੁਰੇ ਹਾਲ ਨੇ। ਦੋਸਤੋ, ਇਹ ਨਾ ਸੋਚਿਓ ਕਿਤੇ ਵੀ ਖਾੜਕੂਵਾਦ ਤੋਂ ਬਾਅਦ ਵੀ ਅੱਤਵਾਦ ਖਤਮ ਹੋ ਗਿਆ। ਚਲੋ ਆਪਾਂ ਨੂੰ ਖਾੜਕੂਵਾਦ ਕਹਿੰਦੇ ਆ, ਉਹ ਅੱਤਵਾਦ ਕਹਿੰਦੇ ਸੀਗੇ, ਹਥਿਆਰਬੰਦ ਸੰਘਰਸ਼ ਬੰਦ ਹੋ ਗਿਆ, ਠੀਕ ਹੈ ਨਾ। ਉਦੋਂ ਬਾਅਦ 'ਚ ਉਹਨਾਂ ਨੇ ਰਾਜਨੀਤਿਕ ਤੌਰ ਤੇ ਇੱਕ ਆਹ ਅੱਤਵਾਦ ਛੱਡਤਾ ਵਿੱਚ। ਪਹਿਲਾਂ ਸਮੈਕ ਵਾਲਾ ਛੱਡਿਆ ਸੀ, ਫਿਰ ਉਹਨਾਂ ਨੇ ਸੋਚਿਆ ਵੀ ਇਹਦਾ ਸਸਤੀ ਜਿਹੀ ਆ ਕਿ ਉਹਨਾਂ ਇਹਨਾਂ ਨੂੰ ਆਰਥਿਕ ਤੌਰ ਤੇ ਵੀ ਕੰਗਾਲ ਕੀਤਾ ਜਾਵੇ। ਫਿਰ ਇਹਨਾਂ ਨੇ ਚਿੱਟੇ ਦਾ ਦੌਰ ਚਲਾਤਾ। ਹੁਣ ਦੇਖ ਲਓ ਕਿਵੇਂ ਆ ਚਿੱਟੇ ਦਾ ਦੌਰ। ਜਿਵੇਂ ਖਾੜਕੂਵਾਦ ਵੇਲੇ ਨਾ ਕਈ ਕਈ ਸਾਲ ਜੰਨਾਂ ਨਹੀਂ ਸੀ ਚੜ੍ਹੀਆਂ, ਆਉਣ ਵਾਲੇ ਸਮੇਂ 'ਚ ਪੰਜਾਬ ਦਾ ਇਹੀ ਹਾਲ ਹੋ ਜਾਣਾ। ਜੰਨਾਂ ਨਹੀਂ ਚੜ੍ਹਨੀਆਂ ਹੈਗੀਆਂ ਪਿੰਡਾਂ 'ਚੋਂ, ਕਿਉਂਕਿ ਗੋਲੀਆਂ ਜੀਭ ਵਾਲੀਆਂ ਖਾ ਖਾ ਕੇ ਮੁੰਡੇ ਨਪੁੰਸਕ ਹੋਈ ਜਾਂਦੇ ਨੇ, ਨਾਮਰਦ ਹੋਈ ਜਾਂਦੇ ਨੇ। ਡਾਕਟਰ ਰਣਜੀਤ ਸਿੰਘ ਵੀਰਾ ਕੱਦਾ ਰੌਲਾ ਪਾਉਂਦਾ, ਇਨਸਾਫ ਟੀਮ ਵਾਲਾ ਜੱਗਾ ਵੀਰ ਮੁਕਤਸਰ ਵਾਲਾ ਉਹ ਕੱਦਾ ਰੌਲਾ ਪਾਉਂਦਾ, ਵਿੱਕੀ ਵੀਰਾ ਖਸਖਸ ਦੀ ਖੇਤੀ ਵਾਲਾ ਪੇਜ ਆ ਉਹ ਕੱਦਾ ਰੌਲਾ ਪਾਉਂਦਾ। ਤੇ ਮੈਂ ਵੀ ਪੇਜ ਇਸੇ ਮੁੱਦੇ ਕਰਕੇ ਬਣਾਇਆ ਸੀ। ਚਲੋ ਬਾਕੀ ਵੀਡੀਓਜ਼ ਵੀ ਪਾ ਲਈਦੀਆਂ ਨੇ, ਪਰ ਮੈਂ ਇਸੇ ਮੁੱਦੇ ਲਈ ਸਪੈਸ਼ਲ ਪੇਜ ਬਣਾਇਆ ਸੀ। ਸੋ ਦੋਸਤੋ, ਵੀਡੀਓ ਨੂੰ ਮੈਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਕਿ ਵੀਡੀਓ ਪੰਜਾਬ ਦੇ ਸੀਐਮ ਤੱਕ ਪਹੁੰਚੇ ਤੇ ਇਸ ਮਸਲੇ ਦਾ ਕੋਈ ਹੱਲ ਹੋਵੇ। ਇੱਕ ਗੱਲ ਹੋਰ, ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਆਪਾਂ ਐਡੀ ਵੱਡੀ ਧਿਰ ਬਣਾ ਲਈਏ ਸਾਰੇ ਇਕੱਠੇ ਹੋ ਕੇ, ਤਾਂ ਕਿ ਵੀ ਆ ਕੇ ਆਪਾਂ ਨੂੰ ਟੇਬਲ ਟਾਕ ਤੇ ਸੱਦਣ, ਆਪਣੀ ਘੱਟੋ ਘੱਟ ਇੱਕ ਕਰੋੜ ਵੋਟ ਹੋਵੇ ਜਾਂ ਸੱਤਰ ਅੱਸੀ ਲੱਖ ਤਾਂ ਹੋਣ, ਐਡੀ ਵੱਡੀ ਯੂਨੀਅਨ ਬਣੇ ਆਪਣੀ। ਤੇ ਸਤਾਈ ਦੀਆਂ ਵੋਟਾਂ ਤੋਂ ਪਹਿਲਾਂ ਆਪਾਂ ਆਪਦਾ ਏਕਾ ਕਰਕੇ ਇੱਕ ਯੂਨਿਟੀ ਦਿਖਾਈਏ, ਤਾਂ ਕਿ ਹਰੇਕ ਆਪਣੇ ਕੋਲ ਆਵੇ ਤੇ ਆਪਾਂ ਸ਼ਰਤ ਲਿਖਾ ਕੇ ਅਗਲੇ ਨਾਲ ਗੱਲ ਕਰੀਏ।
ਇੱਦਾਂ ਹੀ ਮਸਲਾ ਹੱਲ ਹੋਊਗਾ। ਅਤੇ ਦੂਜੀ ਗੱਲ ਵੀਰੇ, ਮੈਂ ਇਹ ਨਹੀਂ ਕਹਿੰਦਾ ਵੀ ਜਿਹੜੇ ਨਹੀਂ ਖਾਂਦੇ ਉਹ ਵੀ ਖਾਓ, ਬਿਲਕੁਲ ਨਾ ਖਾਇਓ, ਇਹ ਵੀ ਨਸ਼ਾ ਹੀ ਆ, ਪਰ ਇਹ ਔਰਗੈਨਿਕ ਆ, ਨੈਚੁਰਲ ਆ, ਨੁਕਸਾਨ ਨਹੀਂ ਹੈ ਕੋਈ। ਪਹਿਲਾਂ ਸਾਡੇ ਬਜ਼ੁਰਗ ਖਾਂਦੇ ਸੀ, ਮੈਂ ਕਹਿੰਦਾ ਮਸਲਾ ਹੀ ਨਹੀਂ ਕੋਈ। ਕੀ ਮਜਾਲ ਆ ਕਿਸੇ ਮੱਝ ਦੇ ਮਗਰ ਗੋਹਾ ਲੱਗਿਆ ਰਹਿ ਜਾਵੇ, ਕਿਸੇ ਦੇ ਮੱਝ ਦੇ ਥੱਲੇ ਫੋਸ ਰਹਿ ਜਾਵੇ। ਮੱਝ ਗੋਹਾ ਬਾਅਦ ਪਹਿਲਾਂ ਬਾਅਦ 'ਚ ਕਰਦੀ ਸੀ, ਹਟਾ ਪਹਿਲਾਂ ਦਿੰਦੇ ਸੀ। ਘਰੇ ਸਬਜ਼ੀ ਨਹੀਂ ਸੀ ਮੁੱਕਣ ਦਿੰਦੇ ਬਜ਼ੁਰਗ, ਇੰਨਾ ਕੰਮ ਕਰਦੇ ਸੀ। ਸੋ ਦੋਸਤੋ, ਇਹ ਬਹੁਤ ਸੋਚਣ ਵਾਲਾ ਮੁੱਦਾ ਹਾੜੇ ਬਣ ਕੇ, ਜੇ ਪਾਣੀ ਵਾਲਾ ਮੁੱਦਾ ਅਹਿਮ ਆ ਤਾਂ ਇਹ ਮਹਾ ਅਹਿਮ ਆ, ਬਹੁਤ ਜ਼ਿਆਦਾ ਅਹਿਮ ਮੁੱਦਾ। ਬਹੁਤ ਮੈਨੂੰ ਕਹਿਣਗੇ ਖਾ ਕੇ ਆਉਣ ਲੱਗਿਆ, ਮਗਜ ਮਾਰਨ ਆਇਆ ਉਹ ਆ, ਜਿਵੇਂ ਮਰਜ਼ੀ ਸਮਝ ਲਓ, ਪਰ ਵੀਰੇ ਮੁੱਦਾ ਅੱਜ ਦੀ ਘੜੀ ਇਹ ਟੌਪ ਦਾ ਮੁੱਦਾ। ਲੱਖਾਂ ਪਤਾ ਹੀ ਨਹੀਂ ਇਹ ਮੁੱਦੇ 'ਤੇ ਕਦੇ ਬੋਲਿਆ ਹੀ ਨਹੀਂ, ਕਿਉਂ ਨਹੀਂ ਬੋਲਿਆ। ਪਰ ਖੁਦ ਸੀ ਐਮ ਭਗਵੰਤ ਮਾਨ ਜਦੋਂ ਮਲੇਰਕੋਟਲੇ ਆਉਂਦਾ ਹੁੰਦਾ ਸੀ ਇਸ ਮੁੱਦੇ ਬਾਰੇ, ਉਹਨੇ ਕਈ ਵਾਰ ਸਾਨੂੰ ਕਿਹਾ, ਕਹਿੰਦਾ ਮੈਂ ਪਹਿਲ ਦੇ ਆਧਾਰ 'ਤੇ ਹੱਲ ਕਰੂੰ, ਪਰ ਨਾ, ਢਾਈ ਤਿੰਨ ਸਾਲ ਲੰਘ ਗਏ, ਕਿਸੇ ਨੇ ਨਹੀਂ ਸੋਚਿਆ। ਇੱਕ ਅੱਧੀ ਵਾਰ ਵਿਧਾਨ ਸਭਾ 'ਚ ਮੁੱਦਾ ਉੱਠਿਆ। ਅਸੀਂ ਤਾਂ ਧੰਨਵਾਦੀ ਹਾਂ ਪਠਾਨ ਮਾਜਰਾ ਸਾਹਿਬ ਦੇ, ਜਿਹਨੇ ਮੁੱਦਾ ਕਮ ਸੇ ਕਮ ਚੱਕਿਆ ਤਾਂ ਸਹੀ। ਖਾਂਦੇ ਸਭ ਨੇ, ਡਰੀ ਜਾਂਦੇ ਨੇ ਬਸ, ਉਹੀ ਆਪਦੇ ਆਪ ਨੂੰ ਜ਼ਿਆਦਾ ਸਿਆਣੇ ਬਣਦੇ ਨੇ ਸਮਾਜ 'ਚ। ਸੋ ਦੋਸਤੋ, ਬਕਾਇਦਾ ਰਾਜੀਵ ਗਾਂਧੀ ਨੇ ਚਾਲ ਨਾਲ ਪਰ ਸਫੈਦਾ ਦਿੱਤਾ ਅਤੇ ਅੱਤਵਾਦ ਦਿੱਤਾ। ਸਫੈਦਾ ਪਾਣੀ ਖਤਮ ਕਰਨ ਨੂੰ ਦਿੱਤਾ, ਅੱਤਵਾਦ ਆਪਣੀਆਂ ਜਵਾਨੀਆਂ ਖਤਮ ਕਰਨ ਦਿੱਤਾ। ਜਦ ਸੰਘਰਸ਼ ਖਤਮ ਹੋ ਗਿਆ, ਫਿਰ ਸਮੈਕ ਵਾੜਤੀ। ਸਮੈਕ ਨੇ ਦੇਖਿਆ ਆਰਥਿਕ ਤੌਰ 'ਤੇ ਘੱਟ ਕਮਜ਼ੋਰ ਹੁੰਦੇ ਨੇ, ਫਿਰ ਚਿੱਟਾ ਵਾੜਤਾ। ਪੂਰੀ ਸਕੀਮ ਨਾਲ ਨਾਸ ਮਾਰਿਆ ਗਿਆ ਪੰਜਾਬ ਦਾ। ਇਹਨੂੰ ਠੰਡੇ ਮੱਤੇ ਨਾਲ ਬੈਠ ਕੇ ਸੋਚੋ ਮੇਰਾ ਵੀਰ, ਇਹ ਨਾ ਕਿਉਂ ਵੀ ਅਸੀਂ ਨਸ਼ੇ ਨੂੰ ਪ੍ਰਮੋਟ ਕਰਦੇ ਹਾਂ, ਨਾ, ਅਸੀਂ ਤਾਂ ਚਾਹੁੰਦੇ ਹਾਂ ਵੀ ਇੱਕ ਅਲਟਰਨੇਟ ਮਿਲ ਜਾਵੇ, ਔਰਗੈਨਿਕ ਆ, ਜਿਹਦਾ ਕੋਈ ਨੁਕਸਾਨ ਨਹੀਂ। ਅਜੀਬ ਵਾਲੀ ਗੋਲੀ ਨਾ ਖਾਣ ਮੁੰਡੇ। ਆਹ ਮਸਲਾ ਗਾ, ਵੀਡੀਓ ਵਧੀ ਜਾਂਦੀ ਆ, ਗੱਲ ਉਹੀ ਆ। ਸੋ ਦੋਸਤੋ, ਵੱਧ ਤੋਂ ਵੱਧ ਕਿਰਪਾ ਕਰਕੇ ਇਹਨੂੰ ਸ਼ੇਅਰ ਕਰ ਦਿਓ, ਬੇਨਤੀ ਆ ਤੁਹਾਨੂੰ, ਵੱਧ ਤੋਂ ਵੱਧ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਠੀਕ ਆ ਜੀ, ਧੰਨਵਾਦ ਦੋਸਤੋ।